ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਬਲੌਗ ਦੇ ਵਿੱਚ। ਅੱਜ ਆਪਾਂ ਰਿਪੇਅਰ ਦਾ ਕੰਮ ਵਿਸ਼ਾਲ 435, ਇਹ 12 ਮਾਡਲ ਹੈ, ਇਹਦੀ ਰਿਪੇਅਰ ਦਾ ਕੰਮ ਜੋਰਾਂ ਤੇ ਚੱਲ ਰਿਹਾ। ਇਹ ਰੂਪ ਸੁਲਹਾਣੀ ਫੋਰਮੈਨ ਆਪਣੀ ਵੀਡੀਓ ਦੇ ਵਿੱਚ ਤੁਸੀਂ ਦੇਖਦੇ ਹੀ ਰਹਿੰਦੇ ਆ, ਜਿਹਦਾ ਤਜਰਬਿਆਂ ਦਾ ਮਾਹਰ। ਤੁਸੀਂ ਕਈ ਵਾਰ ਇਹਦੇ ਬਲੌਗ ਵੇਖੇ ਹੋਣਗੇ, ਜਿਹੜਾ ਇਹਦਾ ਪਾਪਾ ਡਰਾਈਵਰ ਸੀਗਾ ਤੇ ਉਹਦੇ ਤਜਰਬੇ ਨਾਲ ਚੱਲਣ ਵਾਲਾ ਬੰਦਾ। ਰੂਪ, ਸਤਿ ਸ੍ਰੀ ਅਕਾਲ ਬੁਲਾਓ। ਤੇ ਇਹ 13 ਮਾਡਲ ਵਿਸ਼ਾਲ ਦਾ ਕੰਮ ਕਰ ਰਿਹਾ। ਇਹ ਸਾਡਾ ਬੱਲੂ ਅੱਜ ਬਿਮਾਰ ਆ, ਪੇਪਰ ਦੇਣ ਨਹੀਂ ਗਿਆ। ਇਹ ਆ ਮੰਦਰ ਸੁਲਹਾਣੀ। ਹੋਰ ਮੰਦਰ, ਸਤਿ ਸ੍ਰੀ ਅਕਾਲ ਬੁਲਾ। ਉਹ 23 ਮਾਡਲ ਵਿਸ਼ਾਲ ਆ ਤੇ ਤੋਰੀ ਫਿਰਦਾ। ਇਹ ਸਾਡਾ ਪ੍ਰਸਿੱਧ, ਮੰਨ ਲਓ ਵੀ ਇਹਨੇ ਸਹੁੰ ਖਾਧੀ ਹੋਈ ਹੈ ਵੀ ਸਾਰੀ ਉਮਰ ਹੈਲਪਰ ਹੈਲਪਰ ਰਹਿਣਾ, ਵੀ ਹੈਲਪਰ ਦੇ ਤੌਰ ਤੇ ਹੀ ਕੰਮ ਕਰਨਾ, ਨਾ ਮੈਂ ਡਰਾਈਵਰ ਬਣਨਾ, ਨਾ ਮੈਂ ਫੋਰਮੈਨ ਬਣਨਾ, ਹੈਲਪਰ ਹੀ ਰਹਿਣਾ ਸਾਰੀ ਉਮਰ। ਉਹ ਸ਼ਾਂਟੂ ਤੇ ਜੋਗਾ ਵੈਲਡਿੰਗ ਦਾ ਕੰਮ ਕਰ ਰਹੇ ਆ। ਇਹ ਵਿਸ਼ਾਲ ਦਾ ਕਟਰ ਆ। ਮੱਕੀ ਵਾਲਾ ਕਟਰ ਕਿੱਥੇ ਖਿਲਾਰਤਾ?
ਅੰਦਰ।
ਅੰਦਰ ਖੜਾ। ਇਹ 13 ਮਾਡਲ ਵਿਸ਼ਾਲ ਦਾ ਉਧਰ ਆਪਣੇ ਘਰੇ ਖੜਾ ਜੀ, ਮੱਕੀ ਵਾਲਾ ਕਟਰ ਪਿੱਛੇ ਆ। ਤੇ ਤੋਰੀ ਅੱਜ ਨੇੜੇ ਨਹੀਂ ਆਉਂਦਾ ਬਲੌਗ ਦੇ ਆਪਣੇ, ਤੇ ਅੱਜ ਫਿਰ ਆਪਾਂ ਤੁਹਾਡੇ ਨਾਲ ਕਰਾਉਂਦੇ ਆ ਗੱਲਬਾਤ ਉਹਦੀ ਵੀ। ਇਹ ਕਹਿੰਦਾ ਵੀ ਜਿਉਂ ਬਚਪਨ ਤੋਂ ਇਹਨੇ ਗੁਜਰਾਤ ਤੱਕ ਸੀਜ਼ਨ ਲਾਏ ਆ ਬੰਦੇ ਨੇ, ਪਰ ਇਹ ਕਹਿੰਦਾ ਵੀ ਮੈਂ ਸਟੀਅਰਿੰਗ ਨਹੀਂ ਫੜਨਾ ਗਾ, ਮੈਂ ਹੈਲਪਰ ਰਹਿਣਾ। ਨੀਂਦਰੇ ਨੂੰ ਬਹੁਤ ਪੱਕਾ ਬੰਦਾ, ਭਾਵੇਂ 2 ਦਿਨ ਸੀਟ ਤੇ ਬਹਾਈ ਰੱਖੋ, ਪਰ ਬਹਾਓ ਹੈਲਪਰ ਵਾਲੀ ਸੀਟ ਤੇ, ਡਰਾਈਵਰ ਵਾਲੀ ਸੀਟ ਤੇ ਨਹੀਂ ਬਹਿਣਾ। ਤੇ ਗੋਰਾ ਗੇਅਰ ਦਾ ਤੇਲ ਬਦਲ ਰਿਹਾ, ਜੋਗਾ ਸ਼ਾਂਟੂ ਤੋਂ ਵੈਲਡਿੰਗ ਕਰਵਾ ਰਿਹਾ। ਉਹ ਮਸ਼ੀਨ ਰਿਪੇਅਰ ਹੋ ਗਈ ਆ, ਤੇਲ ਤੂਲ ਪਾਈ ਜਾਂਦੇ, ਇੰਜਣ ਸਰਵਿਸ ਗੇਅਰ ਦੀ ਕਰਤੀ। ਉਹਦਾ ਕੰਮ 2-3 ਦਿਨਾਂ ਦੇ ਵਿੱਚ ਕਰ ਦੇਣਗੇ ਬੰਦੇ। ਆ ਫੀਡਰ ਚੈਨ ਫੋਰਮੈਨਾਂ ਦੀ ਝੋਨੇ ਵੇਲੇ ਦੀ ਪੁੱਠੀ ਪਾਈ ਹੋਈ ਸੀ। ਇਹੋ ਜਿਹੇ ਮਹਾਨ ਫੋਰਮੈਨ ਵੀ ਆਉਂਦੇ ਆ। ਤੇ ਇਹ ਹੁਣ ਕੱਢੀ ਆਪਾਂ ਨਵੀਂ ਚੈਨ, ਜਦੋਂ ਬਦਲੀ ਉਸੇ ਟਾਈਮ ਪੁੱਠੀ ਚਲਾਈ ਹੈ ਜੀ। ਤੇ ਬੰਦਾ ਉਹ ਸਾਡੇ ਕੋਲ ਹੈ ਨਹੀਂ ਜਿਹਨੇ ਪਾਈ ਸੀ, ਜਿਹੜਾ ਉਹਦਾ ਕੰਮ ਹੁੰਦਾ। ਜੇ ਉਹਨੂੰ ਤਾਂ ਕਹਿ ਦਈਏ ਤਾਂ ਉਹ ਕਹਿੰਦਾ ਚੱਲ ਕੇ ਸਿੱਧੀ ਹੋ ਜੂਗੀ।
ਹਾਂ ਹਾਂ।
ਹੈਨਾ?
ਸਾਰਾ ਕੁਝ ਚੱਲ ਕੇ ਸੈੱਟ ਹੁੰਦਾ।
ਅੱਛਾ, ਚੱਲ ਕੇ ਸਿੱਧਾ ਹੋ ਜੂ, ਇਹ ਸਿਸਟਮ ਆ। ਨਵੇਂ ਪਾਏ ਬੁਸ਼?
ਨਹੀਂ।
ਟਾਇਟ ਕਾ ਤੂੰ?
ਰਬੜ ਰਿੰਗ ਪਾਈ।
ਅੱਛਾ, ਫਿਰ ਤਾਂ ਕੁੱਟ ਕੇ ਹੀ ਜਾਊਗੀ।
ਤੇ
ਬੋਲੀ ਜਾਵੇ।
ਮੰਦਰ ਦੀ ਤਾਂ ਬਣਾਤੀ ਕਿਉਂ ਵੀ? ਲੈ।
ਕਮਲਾ ਹੈਗਾ, ਦਿਮਾਗ ਹਿੱਲਿਆ।
ਦਿਮਾਗ ਇਹ ਇਹਨਾਂ ਤੋਂ ਆਪਦੇ ਮੰਦਰ ਸੂਤ ਨਹੀਂ ਆਇਆ ਜੁਗਾੜ, ਉਹ ਲੈ ਗਏ ਨੇ LCD ਲਾ ਕੇ। ਹੈਂ?
ਉਹ ਜਾਇਆ, ਉਹ ਪਿੰਦੀ ਉਹਨਾਂ ਦਾ।
ਹਾਂ।
ਉਹ ਜਾਂ ਬੁੱਢਾ ਉਹਨਾਂ ਦਾ।
ਹਾਂ। ਇਹ ਇਹਨਾਂ ਨੂੰ ਪੁੱਛ ਜਿਹੜੀ LCD ਲੈ ਗਈ ਲਾ ਕੇ ਤੁਹਾਡੀ।
ਮੇਰਾ ਕੀ ਆ, ਧੌਣ ਤੋਂ ਫੜ ਲੂਗਾ ਤੁਹਾਨੂੰ।
ਹਾਂ।
ਹਿੱਲਣ ਨਹੀਂ ਦਿੱਤਾ ਕਿਸੇ ਪਾਸੇ। ਮੇਰਾ ਦੰਦ ਵੀ ਨਹੀਂ ਕੱਢੇ ਜਾਂਦੇ ਜੀ ਮੁੜ ਕੇ।
ਹਾਂ, ਗੱਲ ਸਹੀ ਹੈ।
ਬਲੇਡ ਕੱਢਦੇ ਇੱਥੇ।
ਮੈਂ ਗੋਰੇ ਨੂੰ ਕੀ ਪਤਾ ਯਾਰ, ਆ ਗਿਆ ਫਿਰ ਕਰੋ ਗੱਲ ਹੁਣ। ਮੰਦਰ ਨੂੰ ਛੇੜਦੇ ਆ ਜੀ, ਮੰਦਰ ਜਾ ਰਿਹਾ ਤੂਰੀ ਹੁਣਾਂ ਵੱਲ। ਉਹ ਭੱਜ ਗਏ। ਇਹ ਬੰਦੇ ਨੂੰ ਨਹੀਂ ਛੇੜੀਦਾ ਹੁੰਦਾ, ਚੱਕ ਕੇ ਸਿਰ 'ਚ ਮਾਰੇ ਕੁਛ, ਕਹਿ ਹੀ ਦੇਣਾ ਕਮਲਾ। ਹੈਂ? ਹਟਦੇ ਨਹੀਂ ਛੇੜਨੋਂ।
ਮੁੜ ਕੇ ਤਾਂ ਤਾਂ ਵੇਖਣ।
ਹਾਂ। ਰਿੰਗ ਪਾਏ ਆ?
ਹਾਂ।
ਸਲੀਵ ਤਾਂ ਨਹੀਂ ਟਾਈਟ?
ਨਹੀਂ।
ਲੱਕੜ ਦਾ ਰੱਖ ਗੁਟਕਾ ਫਿਰ ਉੱਤੇ। ਸੱਲ ਵੇਖ ਲਈਂ ਸਿੱਧੇ ਆ। ਰਾੜਾਂ ਵਾਲੇ ਸੱਲ ਵੇਖ ਲਈਂ, ਮੁੜ ਕੇ ਨਾ ਗਾਂਹ ਨੂੰ ਤੈਨੂੰ ਕਹੀ ਜਾਣਾ ਸੱਲ ਨਹੀਂ ਸਿੱਧੇ ਰੱਖ ਕੇ ਗਿਆ।
ਸੱਲ ਸਿੱਧੇ।
ਸਮਾਨ ਆ ਜੀ, ਤੇ ਇਹ ਕੋਠੀ ਨਵੀਂ ਪੈ ਰਹੀ ਆ ਆਪਣੇ ਗੁਆਂਢ। ਤੇ ਚਲੋ, ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀਗਾ। ਅਗਲੇ ਵਲੌਗ ਦੇ ਨਾਲ ਆਪਾਂ ਫੇਰ ਮਿਲਾਂਗੇ। ਆਪਣੇ ਚੈਨਲ ਨੂੰ ਸ਼ੇਅਰ, ਕਮੈਂਟ, ਲਾਈਕ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।